ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਅਸੀਂ ਅਕਸਰ ਵੀਡੀਓ ਦੇ ਅੰਤ ਦੇ ਵਿੱਚ ਇੱਕ ਬੇਨਤੀ ਕਰਦੇ ਹਾਂ ਕਿ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਕੀ ਪਤਾ ਕੋਈ ਘਰ ਬੈਠਾ ਹਿੰਮਤ ਹਾਰ ਕੇ ਬੈਠਾ ਹੋਵੇ, ਇਲਾਜ ਨਾ ਹੋ ਰਿਹਾ ਹੋਵੇ ਤੇ ਉਸ ਇਲਾਜ ਤੋਂ ਹਾਰਿਆ ਹੋਇਆ ਬੰਦਾ ਬਿਲਕੁਲ ਉਮੀਦ ਛੱਡ ਚੁੱਕਿਆ ਹੋਵੇ, ਤੇ ਜੇਕਰ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਤੇ ਕੋਈ ਇੱਕ ਬੰਦਾ ਵੀ ਅਜਿਹਾ ਵੇਖ ਲੈਂਦਾ ਤੇ ਉਸ ਨੂੰ ਇਸ ਵੀਡੀਓ ਨਾਲ ਫਾਇਦਾ ਹੋ ਜਾਂਦਾ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਬਿਲਕੁਲ ਸੱਚ ਹੁੰਦੀ ਹੈ ਜੀ ਇਹ ਗੱਲ, ਤੇ ਇਸ ਸੱਚ ਨੂੰ ਸਾਬਤ ਕਰਨ ਲਈ ਅੱਜ ਮੇਰੇ ਨਾਲ ਮਹਿਮਾਨ ਨੇ। ਇਹ ਉਹ ਮਹਿਮਾਨ ਨੇ ਜਿਨ੍ਹਾਂ ਨੇ ਸਾਡੀਆਂ ਵੀਡੀਓ ਪਿਛਲੇ ਲੰਮੇ ਸਮੇਂ ਤੋਂ ਵੇਖੀਆਂ, ਲਗਭਗ 5-6 ਸਾਲ ਤੋਂ ਸਾਡੀਆਂ ਵੀਡੀਓ ਦੇਖਦੇ ਆ ਰਹੇ ਨੇ ਤੇ ਇਹਨਾਂ ਨੂੰ ਬਹੁਤ ਸਾਰੇ ਸਰੀਰਕ ਪਰੇਸ਼ਾਨੀਆਂ ਸੀ, ਰੋਗ ਸੀ, ਜਿਹੜੇ ਕਿ ਸਾਡੀਆਂ ਵੀਡੀਓ ਦੇਖ ਦੇਖ ਕੇ ਹੀ ਤਕਰੀਬਨ ਤਕਰੀਬਨ ਅੱਜ ਇਹ ਠੀਕ ਹੋ ਚੁੱਕੇ ਨੇ। ਕਿਵੇਂ ਹੋਇਆ ਇਹ, ਕਿਹੜੇ ਕਿਹੜੇ ਰੋਗ ਇਹਨਾਂ ਨੂੰ ਸੀਗੇ, ਸਾਡੀ ਵੀਡੀਓ ਕਦੋਂ ਤੋਂ ਦੇਖ ਰਹੇ ਨੇ, ਰਵਿੰਦਰ ਸੇਨ ਜੀ ਦੀਆਂ ਵੀਡੀਓ ਦੇ ਨਾਲ ਇਹਨਾਂ ਨੂੰ ਕਿੰਨਾ ਕੁ ਫਾਇਦਾ ਹੋਇਆ, ਆਪਾਂ ਅੱਜ ਆਪਣੇ ਮਹਿਮਾਨ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਠੀਕ ਹੈ, ਕਿੰਨੀ ਕਿੰਨੀ ਉਮਰ ਹੈ ਤੇ ਕੀ ਕੰਮ ਕਰਦੇ ਹੋ?
ਮੈਂ ਬਰਨਾਲੇ ਤੇ ਰਹਿਣ ਵਾਲਾ ਜੀ। ਮੈਂ 50 ਸਾਲ ਦੀ ਉਮਰ ਹੈ ਜੀ, ਮੇਰਾ ਸੁਗਾਠਾਂ ਦਾ ਕੰਮ ਹੈ ਜੀ।
ਠੀਕ ਹੈ, ਤੁਸੀਂ ਇਹ ਦੱਸੋ ਕਿ ਸੁਰਜੀਤ ਸਿੰਘ ਜੀ, ਕਿ ਸਾਡੀਆਂ ਵੀਡੀਓ ਤੁਸੀਂ ਰਵਿੰਦਰ ਸੇਨ ਜੀ ਦਾ ਖਾਸ ਕਰਕੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਰਵਿੰਦਰ ਸੇਨ ਜੀ ਦੇ ਨਾਲ ਜਿਹੜੀਆਂ ਬਣਾਈਆਂ ਹੋਈਆਂ ਵੀਡੀਓ ਤੁਸੀਂ ਇਹ ਕਦੋਂ ਤੋਂ ਦੇਖ ਰਹੇ ਹੋ ਤੇ ਇਹਦੇ ਨਾਲ ਤੁਹਾਨੂੰ ਕੋਈ ਫਾਇਦਾ ਹੋਇਆ ਜੀ?
ਮੈਂ ਸ਼ੁਰੂ ਤੋਂ ਹੀ ਵੀਡੀਓ ਦੇਖਦਾ ਆਉਂਦਾ ਜੀ। ਇਹਨਾਂ ਦੇ ਵੀਡੀਓ ਦੇਖ ਕੇ ਮੈਨੂੰ ਸ਼ੂਗਰ ਦੀ ਦਿੱਕਤ ਸੀਗੀ, ਬੀਪੀ ਦੀ ਦਿੱਕਤ ਸੀਗੀ।
ਠੀਕ ਹੈ।
ਸ਼ੂਗਰ ਮੇਰਾ ਬਿਲਕੁਲ ਸਹੀ ਹੈ ਜੀ ਹੁਣ, ਤੇ ਬੀਪੀ ਬਿਲਕੁਲ ਸਹੀ ਰਹਿੰਦਾ ਜੀ ਹੁਣ।
ਸ਼ੂਗਰ ਤੇ ਬੀਪੀ ਦੀ ਦਿੱਕਤ ਕਿੰਨੇ ਸਾਲਾਂ ਤੋਂ ਸੀ, ਕਦੋਂ ਤੋਂ ਸੀਗੀ ਤੁਹਾਨੂੰ ਇਹ?
ਕਾਫੀ ਟਾਈਮ ਤੋਂ ਸੀ, ਬਹੁਤ ਪੁਰਾਣੀ ਸੀਗੀ ਜੀ, ਪਰ ਹੁਣ ਬਿਲਕੁਲ ਸਹੀ ਹੈ ਜੀ।
ਨਹੀਂ ਮਤਲਬ ਕਿੰਨੇ ਸਾਲਾਂ ਤੋਂ, 10 ਸਾਲ ਤੋਂ, 15 ਸਾਲਾਂ ਤੋਂ?
ਸ਼ੂਗਰ 10 ਸਾਲ ਤੋਂ ਸੀਗੀ, ਨਾਲ ਹੀ ਉਦੋਂ ਦੀ ਬੀਪੀ ਸੀ।
ਠੀਕ ਹੈ। ਤੇ ਜਦੋਂ ਸ਼ੂਗਰ ਤੇ ਬੀਪੀ ਸੀਗੀ, ਤੁਸੀਂ ਇਹਦਾ ਇਲਾਜ ਕੋਈ ਪਹਿਲਾਂ ਕਿਸੇ ਹੋਰ ਪਾਸੋਂ ਕਰਵਾਇਆ ਸੀਗਾ?
ਨਹੀਂ, ਮੈਂ ਇਲਾਜ ਵਾਲਾ ਪਹਿਲਾਂ ਮੈਂ ਅੰਗਰੇਜ਼ੀ ਦਵਾਈ ਲੈਂਦਾ ਸੀਗਾ।
ਉਹੀ ਕਹਿ ਰਿਹਾ।
ਹਾਂ, ਅੰਗਰੇਜ਼ੀ ਦਵਾਈ ਲੈਂਦਾ ਸੀ, ਉਹ ਬਿਲਕੁਲ ਮੈਨੂੰ ਕਾਫੀ ਟਾਈਮ ਤੋਂ ਮੈਂ ਬਿਲਕੁਲ ਕੋਈ ਦਵਾਈ ਨਹੀਂ ਲੈਂਦਾ ਜੀ।
ਤੇ ਜਦੋਂ ਅੰਗਰੇਜ਼ੀ ਦਵਾਈ ਲਿੱਤੀ, ਬੀਪੀ ਤੁਹਾਨੂੰ ਉਸ ਤੋਂ ਬਾਅਦ ਵਧਣਾ ਸ਼ੁਰੂ ਹੋਇਆ ਸੀਗਾ?
ਜਦੋਂ ਸ਼ੂਗਰ ਦੀ ਦਵਾਈ ਲੈਣੀ ਸ਼ੁਰੂ ਕਰੀ ਜੀ, ਉਦੋਂ ਬਾਅਦ ਵਧਣਾ ਸ਼ੁਰੂ ਹੋਇਆ।
ਹਾਂ, ਯਾਨੀ ਕਹਿਣ ਤੋਂ ਭਾਵ ਇਹ ਹੈ ਕਿ ਅੰਗਰੇਜ਼ੀ ਦਵਾਈ ਲਈ, ਪਹਿਲਾਂ ਸਮੱਸਿਆ ਆਈ ਸ਼ੂਗਰ ਦੀ, ਉਹਦੇ ਨਾਲ ਉਦੋਂ ਅੰਗਰੇਜ਼ੀ ਦਵਾਈ ਲੈਣੀ ਸ਼ੁਰੂ ਹੋਈ, ਤਾਂ ਅੰਗਰੇਜ਼ੀ ਦਵਾਈ ਲੈਣ ਤੋਂ ਬਾਅਦ ਇਹਨਾਂ ਨੂੰ ਬੀਪੀ ਵੀ ਵਧਣਾ ਸ਼ੁਰੂ ਹੋ ਗਿਆ।
ਤੇ ਇਹ ਫਿਰ ਕਦੋਂ ਕਦੋਂ ਜਦੋਂ ਤੁਸੀਂ ਦੇਖਣੀ ਸ਼ੁਰੂ ਕੀਤੀ ਤੇ ਕਦੋਂ ਕਿਵੇਂ ਕਿਵੇਂ ਫੋਲੋ ਕੀਤਾ, ਕੀ ਕੀ ਤੁਸੀਂ ਦੇਖਿਆ, ਥੋੜਾ ਜਿਹਾ ਡਿਟੇਲ ਦੱਸੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਜਿਹੜਾ ਆਪਣਾ ਡਾਈਟ ਠੀਕ ਕਰੀ ਜੀ ਆਪਦੀ ਡਾਈਟ
ਰਵਿੰਦਰ ਸਿੰਘ ਜੀ ਦੇ ਵੀਡੀਓ ਦੇਖ ਕੇ?
ਰਵਿੰਦਰ ਸਿੰਘ ਦੀ, ਹਾਂਜੀ, ਵੀਡੀਓ ਦੇਖੀ ਆ।
ਹਾਂ, ਕਿਵੇਂ ਕੀ ਉਹਨਾਂ ਨੇ ਕੀ ਦੱਸਿਆ, ਕਿਹੜੀ ਵੀਡੀਓ ਤੁਹਾਨੂੰ ਵਧੀਆ ਲੱਗੀ ਉਹਦੇ ਵਿੱਚ?
ਉਹਨਾਂ ਦਾ ਜਿਹੜਾ ਇੱਕ ਤਾਂ ਕਣਕ ਚੌਲ ਜਿਹੜਾ ਖਾਣਾ ਇਹ ਮੈਂ ਬੰਦ ਕਰਿਆ ਜੀ।
ਠੀਕ ਹੈ।
ਉਹਦੇ ਨਾਲ ਮੈਨੂੰ ਕਾਫੀ ਫਰਕ ਪਿਆ ਜੀ।
ਠੀਕ ਹੈ। ਕੀ ਕਿਵੇਂ, ਮਤਲਬ ਕੀ ਕੀ ਥੋੜੀ ਡਿਟੇਲ ਚ ਦੱਸੋ ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗੇ ਵੀ ਕੀ ਫੋਲੋ ਕੀਤਾ ਤੁਸੀਂ।
ਮੈਂ ਆਪਣੀ ਡਾਈਟ ਹੀ ਫੋਲੋ ਕਰੀ ਹੈ ਜੀ, ਬਸ ਕਣਕ ਚੌਲ ਛੱਡੇ ਜੀ।
ਹਾਂ।
ਬਸ ਕਣਕ ਚੌਲ ਛੱਡਣ ਨਾਲ ਬਾਕੀ ਹਰੀਆਂ ਸਬਜ਼ੀਆਂ ਖਾਧੀਆਂ ਜੀ। ਮਿਲਟ ਵੀ ਖਾਧੇ ਸ਼ੁਰੂ 'ਚ ਪਹਿਲਾਂ, ਪਰ ਹੁਣ ਮੈਂ ਮਿਲਟ ਵੀ ਨਹੀਂ ਖਾਂਦਾ, ਹੁਣ ਬਸ ਵੈਸੇ ਠੀਕ ਹੈ ਜੀ ਹੁਣ ਮੇਰਾ ਡਾਈਟ।
ਕਣਕ ਤੇ ਚੌਲ ਛੱਡੀ ਹੋਈ ਹੈ?
ਹਾਂਜੀ, ਕਣਕ
ਤੇ ਖਾ ਕੀ ਰਹੇ ਹੋ?
ਖਾ ਤਾਂ ਹੁਣ ਮੈਂ ਤਾਂ ਜਿਉਂ ਤੇ ਉਹ ਤਾਂ ਆਟਾ ਖਾਂਦਾ, ਆਟਾ ਬਹੁਤ ਘੱਟ ਖਾਂਦਾ ਜੀ, ਉਹ ਵੀ ਇੱਕ ਅੱਧੀ ਰੋਟੀ ਖਾਂਦਾ ਗਾ।
ਠੀਕ ਹੈ।
ਬਾਕੀ ਤਾਂ ਮੈਂ ਖਿਚੜੀ ਖਾ ਲਈ ਤੇ ਦਹੀਂ, ਸਲਾਦ, ਇਹਦੇ ਨਾਲ ਠੀਕ ਹੈ, ਇਹੀ ਚੀਜ਼ ਖਾਂਦਾ।
ਦਹੀਂ ਸਲਾਦ ਕਿੰਨੀ ਮਾਤਰਾ ਚ ਖਾਂਦੇ ਹੋ, ਕਿਹੜੀ ਚੀਜ਼ ਨਹੀਂ ਖਾਂਦੇ ਉਹ ਵੀ ਦੱਸ ਦਿਓ, ਇਸ ਤੋਂ ਇਲਾਵਾ ਹੋਰ ਕੀ ਚੀਜ਼ ਨਹੀਂ ਖਾਂਦੇ?
ਬਾਕੀ ਮੈਂ ਜਿਹੜਾ ਡੱਬਾ ਬੰਦ ਕੋਈ ਪੈਕਿੰਗ ਵਾਲੀ ਚੀਜ਼ ਕੋਈ ਨਹੀਂ ਖਾਂਦਾ ਜੀ, ਬਿਲਕੁਲ ਨਹੀਂ। ਦੋ ਟਾਈਮ ਖਾਣਾ ਖਾਂਦਾ ਬਸ, ਦੋ ਟਾਈਮ ਖਾਂਦਾ ਜੀ। ਜ਼ਿਆਦਾ ਵਾਰੀ ਨਾ ਚਾਹ ਪੀਂਦਾ, ਚਾਹ ਵੀ ਬਿਲਕੁਲ ਨਹੀਂ ਪੀਂਦਾ ਜੀ।
ਤੁਹਾਡੀ ਸ਼ੂਗਰ ਵਧੀ ਕਿਵੇਂ ਸੀ, ਇਹਦੇ ਪਿੱਛੇ ਤੁਸੀਂ ਕਾਰਨ ਦੱਸੋਗੇ?
ਪਹਿਲਾਂ ਮੈਂ ਡਰਿੰਕ ਕਰਦਾ ਸੀਗਾ ਜੀ।
ਡਰਿੰਕ ਕਰਨ ਦੇ ਨਾਲ ਜਿਹੜੀ ਸ਼ੂਗਰ ਵਧੀ ਤੁਹਾਡੀ?
ਹਾਂਜੀ।
ਕਿੰਨੀ ਕੁ ਡਰਿੰਕ ਕੀਤੀ ਤੁਸੀਂ, ਕਿੰਨੇ ਕੁ ਸਾਲ?
ਮੈਂ 20 ਸਾਲ ਦਾਰੂ ਪੀਤੀ।
ਦਾਰੂ ਪੀਤੀ ਤੇ ਤੁਹਾਨੂੰ ਪੱਕਾ ਯਕੀਨ ਸੀਗਾ ਵੀ ਦਾਰੂ ਪੀਣ ਨਾਲ ਹੀ?
ਹਾਂਜੀ। ਮੈਨੂੰ ਯਕੀਨ ਹੈ, ਹੋਰ ਤਾਂ ਕਹੀਂ ਦਿੱਕਤ ਨਹੀਂ ਸੀਗੀ, ਇਕੱਲੀ ਇਹਦੇ ਨਾਲ ਹੀ ਹੋਇਆ ਮੈਨੂੰ ਲੱਗਦਾ।
ਕਹਿੰਦੇ ਨੇ ਜਦੋਂ ਦਾਰੂ ਪੀਂਦਾ ਬੰਦਾ ਤਾਂ ਉਦੋਂ ਲੀਵਰ ਵੀ ਖਰਾਬ ਹੋ ਜਾਂਦਾ, ਤੁਹਾਨੂੰ ਫੈਟੀ ਲੀਵਰ ਦੀ ਪ੍ਰੋਬਲਮ ਵੀ?
ਫੈਟੀ ਲੀਵਰ ਦੀ ਹੁਣ ਮੈਂ ਚੈੱਕ ਕਰਾਇਆ ਜੀ, ਬਿਲਕੁਲ ਸਹੀ ਹੈ ਜੀ।
ਬਿਲਕੁਲ ਸਹੀ ਹੋ ਗਿਆ।
ਹਾਂਜੀ, ਬਿਲਕੁਲ।
ਆਪ ਹੀ ਕਿਸੇ ਪਾਸੋਂ ਕੋਈ ਦਵਾਈ?
ਕੋਈ ਦਵਾਈ ਨਹੀਂ ਲੈਤੀ, ਬਸ ਇਹ ਖਾਣ ਨਾਲ ਤੁਹਾਡੀ ਵੀਡੀਓ ਦੇਖ ਕੇ।
ਤੇ ਖਾਣ ਪੀਣ ਬਦਲਿਆ?
ਹਾਂਜੀ, ਬਸ ਇਹੀ ਬਸ ਖਾਣ ਪੀਣ ਸਹੀ ਰੱਖਿਆ ਮੈਂ, ਖਾਧਾ ਦੋ ਟਾਈਮ ਖਾਂਦਾ ਜੀ।
ਤੇ ਵੀਡੀਓ ਦੇਖੀਆਂ?
ਹਾਂ, ਵੀਡੀਓ ਦੇਖ ਕੇ ਬਸ ਉਹਦੇ ਮੁਤਾਬਕ ਹੀ ਮੈਂ ਬਸ ਆਪਦੇ ਆਪ ਹੀ ਦੇਖ ਕੇ ਜਿਹੜਾ ਠੀਕ ਲੱਗਦਾ ਮੈਂ ਉਹੀ ਵਰਤਦਾ ਜੀ, ਉਵੇਂ ਕਰਕੇ।
ਅੱਛਾ।
ਉਹਦੇ ਨਾਲ ਸਹੀ ਹੈ।
ਤੇ ਅਕਸਰ ਕਿਹਾ ਜਾਂਦਾ ਵੀ ਕਣਕ, ਚੌਲ, ਦੁੱਧ, ਰਿਫਾਈਨਡ ਚੀਨੀ, ਚਿੱਟਾ ਨਮਕ ਤੇ ਇਸ ਤੋਂ ਇਲਾਵਾ ਡੱਬਾ ਬੰਦ ਚੀਜ਼ਾਂ, ਜਿਹੜੀ ਬਾਜ਼ਾਰ ਦੀਆਂ ਚੀਜ਼ਾਂ, ਬੇਕਰੀ ਪ੍ਰੋਡਕਟ, ਸ਼ੂਗਰ ਜਿਹੜੇ ਕੀ ਕਹਿੰਦੇ ਜੰਕ ਫੂਡ ਤੇ ਜਿਹੜੇ ਕੀ ਕਹਿੰਦੇ ਆਪਾਂ ਮਿਲਕ ਪ੍ਰੋਡਕਟ, ਇਹ ਸਾਰੇ ਬੰਦ ਕਰਨੇ ਨੇ। ਤੁਸੀਂ ਵੀ ਇਹ ਬੰਦ ਕੀਤੇ?
ਮਿਲਕ ਪ੍ਰੋਡਕਟ 'ਚੋਂ ਇਕੱਲਾ ਮੈਂ ਦਹੀਂ ਖਾਂਦਾ ਜੀ, ਦਹੀਂ ਤੇ ਘਿਓ ਖਾਂਦਾ ਦੇਸੀ।
ਹਾਂ, ਠੀਕ ਹੈ, ਇਹ ਤਾਂ ਚੱਲਦਾ।
ਬਾਕੀ ਦੁੱਧ ਨਹੀਂ ਪੀਂਦਾ ਜੀ।
ਠੀਕ ਹੈ।
ਹੋਰ ਕੁਝ ਨਹੀਂ ਖਾਂਦਾ ਜੀ। ਉਹ ਡੱਬਾ ਬੰਦ ਪੈਕਿੰਗ ਵਾਲੀ ਕੋਈ ਚੀਜ਼ ਨਹੀਂ ਮੈਂ ਵਰਤਦਾ ਜੀ।
ਅੱਛਾ।
ਨਾ ਹੀ ਮੈਨੂੰ ਲੋੜ ਪੈਂਦੀ ਆ, ਨਾ ਹੀ ਮੇਰੀ ਇੱਛਾ ਹੁੰਦੀ ਹੈ।
ਹੂੰ ਹੂੰ ਤੇ ਕਿਵੇਂ ਮਤਲਬ ਰਿਫਾਈਨਡ ਵਗੈਰਾ ਦੀ ਜਗ੍ਹਾ ਤੇ ਕੀ ਯੂਜ਼ ਕਰ ਰਹੇ ਹੋ?
ਦੇਸੀ ਘਿਓ ਜਾਂ ਘਰ ਦਾ ਆਪਣਾ ਸਰ੍ਹੋਂ ਦਾ ਤੇਲ ਕਢਾਇਆ ਵਰਤ।
ਠੀਕ ਹੈ।
ਘਰੇ ਉਹ ਵਰਤ।
ਠੀਕ ਹੈ। ਤੇ ਕਣਕ ਤੇ ਚੌਲ ਦੀ ਜਗ੍ਹਾ ਤੇ ਤੁਸੀਂ ਕਿਹੜਾ ਆਟਾ ਖਾ ਰਹੇ ਹੋ?
ਮੈਂ ਤਾਂ ਹੁਣ ਖਾਂਦਾ ਜਿਉਂ ਤੇ ਉਹਦਾ ਆਪਣੇ ਦਾ ਜੀ, ਛੋਲਿਆਂ ਦਾ ਜੀ।
ਛੋਲਿਆਂ ਦਾ?
ਹਾਂਜੀ।
ਜੌਂ ਤੇ ਛੋਲੇ ਮਿਕਸ ਕਰਕੇ?
ਮਿਕਸ ਕਰਕੇ, ਹਾਂਜੀ।
ਤੇ ਠੀਕ ਹੈ।
ਉਹ ਵੀ ਬਹੁਤ ਘੱਟ, ਇੱਕ ਦੋ ਰੋਟੀ ਖਾਂਦਾ, ਇੱਕ ਦੋ ਸਵੇਰੇ, ਇੱਕ ਦੋ।
ਦਾਲ ਦਾ ਚਿੱਲਾ ਵਗੈਰਾ ਵੀ ਬਣਾ ਲੈਂਦੇ ਹੋ?
ਹਾਂਜੀ, ਉਹ ਵੀ ਬਣਾ ਲੈਂਦਾ।
ਠੀਕ ਹੈ।
ਹਾਂ, ਬੇਸਣ ਦਾ ਚਿੱਲਾ ਵੀ ਬਣਾ ਲੈਂਦਾ ਸਬਜ਼ੀਆਂ ਪਾ ਕੇ।
ਹੂੰ ਹੂੰ
ਕਦੇ ਕਦੇ ਉਹ ਵੀ, ਹਾਂ, ਉਹ ਵੀ ਬਣਾ ਕੇ ਖਾਂਦਾ।
ਠੀਕ ਹੈ।
ਦਾਲਾਂ ਦੇ ਵੀ ਕਈ ਵਾਰੀ ਬਣਾ ਲੈਂਦਾ ਜੀ, ਦਾਲਾਂ ਦਾ ਉਹ ਕਰਕੇ ਪੀਸ ਕੇ
ਦੁੱਧ ਤੇ ਚਾਹ ਕਿੰਨੀ ਕੁ ਪੀਂਦੇ ਹੋ?
ਦੁੱਧ ਨਹੀਂ ਪੀਂਦਾ ਜੀ ਮੈਂ, ਨਾ ਚਾਹ ਪੀਂਦਾ ਜੀ।
ਦੁੱਧ ਤੇ ਚਾਹ ਨਹੀਂ ਪੀਂਦੇ?
ਚਾਹ ਬਹੁਤ ਘੱਟ, ਕਦੇ ਮਹੀਨੇ ਚ ਇੱਕ ਅੱਧੀ ਵਾਰੀ ਕਦੇ ਪੀ ਲਈ।
ਤੇ ਕਾੜਾ ਵਗੈਰਾ ਕੋਈ ਕਿਹੜਾ?
ਕਾੜਾ ਵੀ ਨਹੀਂ ਜੀ, ਮੈਂ ਪਹਿਲਾਂ ਕਾੜੇ ਪੀਤੇ, ਹੁਣ ਮੈਂ ਕੋਈ ਕਾੜਾ ਨਹੀਂ ਪੀਂਦਾ ਜੀ। ਮੈਂ ਸਵੇਰੇ ਗ੍ਰੀਨ ਜੂਸ ਪੀਂਦਾ ਗਾ।
ਗ੍ਰੀਨ ਜੂਸ ਕਿਹੜਾ ਕਿਹੜਾ ਲੈਂਦੇ ਹੋ?
ਹਾਂ, ਮੈਂ ਪਾਲਕ ਪਾਉਣਾ ਵਿੱਚ ਜੀ, ਘਰੇ ਉਹ ਵੀ ਘਰ ਦੇ ਬੀਜੀ, ਕੜੀ ਪੱਤਾ, ਤੁਲਸੀ ਦੇ ਪੱਤੇ, ਬਸ ਇਹ ਚੀਜ਼ਾਂ ਪਾ ਕੇ, ਪੁਦੀਨਾ ਪਾ ਕੇ ਇਹ ਕਾੜਾ ਬਣਾ ਸਵੇਰੇ ਮੈਂ ਕਾੜਾ ਨਹੀਂ, ਮਤਲਬ ਗ੍ਰੀਨ ਜੂਸ ਬਣਾ ਕੇ।
ਹੂੰ ਹੂੰ ਕਿੰਨਾ, ਇੱਕ ਗਲਾਸ?
ਇੱਕ ਗਲਾਸ ਕੁੰਡੇ 'ਚ ਰਗੜ ਕੇ ਆਪ ਬਣਾ ਕੇ ਪੀਂਦਾ।
ਅੱਛਾ, ਕੁੰਡੇ 'ਚ ਰਗੜ ਕੇ ਆਪ?
ਹਾਂਜੀ।
ਠੀਕ ਹੈ।
ਉਹ ਡੇਲੀ ਪੀਂਦਾ ਜੀ।
ਆਪਣਾ ਚੀਨੀ?
ਨਾ, ਚੀਨੀ ਬਿਲਕੁਲ ਨਹੀਂ।
ਉਹਦੀ ਜਗ੍ਹਾ ਤੇ ਕੀ ਲੈਂਦੇ ਹੋ?
ਮੈਂ ਵਰਤਦੀ ਨਹੀਂ ਚੀਨੀ ਕੋਈ ਚੀਜ਼।
ਮਿੱਠਾ ਲੈਂਦੇ ਹੀ ਨਹੀਂ?
ਨਾ ਜੀ, ਮਿੱਠਾ ਕੋਈ ਨਾ, ਗੁੜ ਖਾਂਦਾ। ਪਹਿਲਾਂ ਗੁੜ ਖਾਂਦਾ ਸੀ, ਪਰ ਹੁਣ ਗੁੜ ਵੀ ਉਹ ਵੀ ਬੰਦ ਆ ਜੀ।
ਤੇ ਨਮਕ ਕਿਹੜਾ ਯੂਜ਼ ਕਰ ਰਹੇ ਹੋ?
ਨਮਕ ਮੈਂ ਸੇਂਧਾ ਨਮਕ ਯੂਜ਼।
ਸੇਂਧਾ ਨਮਕ ਯੂਜ਼?
ਹਾਂਜੀ।
ਤੇ ਬੀਪੀ ਦੀ ਪ੍ਰੋਬਲਮ ਵੀ ਘਟ ਗਈ ਤੁਹਾਡੀ?
ਬਿਲਕੁਲ ਹਾਂ, ਬਿਲਕੁਲ।
ਬਿਲਕੁਲ ਨਾਰਮਲ ਹੋ ਗਈ? ਬੀਪੀ ਖਤਮ ਹੋ ਗਿਆ?
70 120 ਰਹਿੰਦਾ, ਜਦੋਂ ਮਰਜ਼ੀ ਚੈੱਕ ਕਰਾ ਲਓ।
ਪਹਿਲਾਂ ਕਿੰਨਾ ਰਹਿੰਦਾ ਸੀ?
ਪਹਿਲਾਂ 150 ਤੋਂ ਉੱਪਰ, 200 ਦੇ ਉੱਪਰ ਵੀ ਜਾ ਕੇ ਨੇੜੇ ਵੀ ਜਾਂਦਾ, 170 ਵੀ ਹੋ ਜਾਂਦਾ।
ਕੋਈ ਦਵਾਈ ਵੀ ਲੈਣੀ ਸ਼ੁਰੂ ਕਰਤੀ ਸੀ ਤੁਸੀਂ ਬੀਪੀ ਦੀ?
ਮੈਂ ਦਵਾਈ ਨਹੀਂ ਸ਼ੁਰੂ ਕਰ ਲਈ।
ਅੱਛਾ।
ਬੀਪੀ ਦੀ ਦਵਾਈ, ਮੈਂ ਇਕੱਲੀ ਸ਼ੂਗਰ ਦੀ ਦਵਾਈ ਲੈਤੀ।
ਓਕੇ।
ਹਾਂਜੀ।
ਤੇ ਬੇਕਰੀ ਪ੍ਰੋਡਕਟ ਵਗੈਰਾ, ਮੈਦਾ ਵਗੈਰਾ?
ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਚੀਜ਼ ਨਹੀਂ। ਮੈਂ ਬਾਹਰਲਾ ਕੁਛ ਨਹੀਂ ਖਾਂਦਾ ਜੀ। ਵਿਆਹ ਸ਼ਾਦੀ 'ਚ ਜਾਂਦਾ, ਉੱਥੇ ਵੀ ਮੈਂ ਬਹੁਤ ਜ਼ਿਆਦਾ ਲਿਮਟ 'ਚ ਖਾਂਦਾ।
ਮੰਨ ਲਓ ਵੀ ਵਿਆਹ ਸ਼ਾਦੀ 'ਚ ਗਏ ਤੁਸੀਂ, ਉੱਥੇ ਤੁਹਾਡਾ ਖਾਣਾ ਤਾਂ ਪੈਂਦਾ ਹੀ ਹੈ, ਕੁਛ ਨਾ ਕੁਛ ਖਾਧਾ ਪੈਂਦਾ, ਤੇ ਫਿਰ ਉਹਨੂੰ ਕਵਰ ਕਿਵੇਂ ਕਰਦੇ ਹੋ?
ਮੈਂ ਖਾਂਦਾ ਹੀ ਉਹਨਾਂ ਉਸ ਹਿਸਾਬ ਨਾਲ ਜੀ। ਉੱਥੇ ਮੈਨੂੰ ਜ਼ਿਆਦਾ ਮਤਲਬ ਇੱਛਾ ਹੈ ਨਹੀਂ ਇੰਨੀ ਜ਼ਿਆਦਾ ਵੀ ਆਹ ਚੀਜ਼ ਖਾ ਲਾਂ, ਆਹ ਖਾ ਲਾਂ।
ਹੂੰ ਹੂੰ
ਨਾ, ਉਹ ਕੋਈ ਮੈਨੂੰ ਦਿੱਕਤ ਨਹੀਂ ਹੈਗੀ ਇੰਨੀ।
ਠੀਕ ਹੈ।
ਲਿਮਟਿਡ ਹੀ ਖਾਂਦਾ ਜੀ।
ਠੀਕ ਹੈ।
ਉਹਦਾ ਕਰਕੇ
ਤੇ ਮੰਨ
ਕ੍ਰੇਵਿੰਗ ਹੁੰਦੀ ਨਹੀਂ ਜੀ ਮੈਨੂੰ।
ਅੰਦਰੋਂ ਕ੍ਰੇਵਿੰਗ ਨਹੀਂ ਹੁੰਦੀ?
ਨਾ, ਕੋਈ ਕ੍ਰੇਵਿੰਗ ਨਹੀਂ, ਮਿੱਠੇ ਦੀ ਕੋਈ ਕ੍ਰੇਵਿੰਗ ਨਹੀਂ। ਕੋਈ ਮੇਰੇ ਕੋਲੇ ਬੈਠਾ ਖਾਈ ਜਾਵੇ, ਕੋਈ ਮਰਜ਼ੀ ਕਰੀ ਜਾਵੇ।
ਮੰਨ ਲਓ ਤੁਸੀਂ ਕਿਸੇ ਰਿਸ਼ਤੇਦਾਰ ਦੇ ਘਰ ਚਲੇ ਗਏ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਗਏ, ਰਿਸ਼ਤੇਦਾਰ ਦੇ ਘਰ ਜਾ ਕੇ ਉੱਥੇ ਅਗਲਾ, ਉੱਥੇ ਤਾਂ ਫਿਰ ਆਪਾਂ ਨੂੰ ਕਣਕ ਚੌਲ ਵਗੈਰਾ ਦੀ ਚੀਜ਼ਾਂ, ਉੱਥੇ ਕੀ ਖਾਂਦੇ ਹੋ ਫਿਰ?
ਉੱਥੇ ਮੈਂ ਰੋਟੀ ਖਾ ਲੈਂਦਾ ਜੀ ਕਣਕ ਦੀ ਕਦੇ ਨਾ ਕਦੇ।
ਕਣਕ ਦੀ ਕਦੇ ਕਦੇ ਖਾ ਲੈਂਦੇ ਹੋ?
ਹਾਂ, ਖਾ ਲੈਂਦਾ ਬਿਲਕੁਲ।
ਉੱਥੇ ਫਿਰ ਮਜਬੂਰੀ ਹੁੰਦੀ ਹੈ ਵੀ।
ਉੱਥੇ ਹਾਂ ਜੀ ਹਾਂ, ਇੱਕ ਦੋ ਰੋਟੀਆਂ ਖਾ ਲੈਂਦਾ, ਨਹੀਂ ਫਿਰ ਸਬਜ਼ੀ ਖਿਚੜੀ ਬਣਾ ਕੇ ਖਾ ਲਈਦੀ ਹੈ। ਮੈਂ ਇੱਕ ਦੋ ਰੋਟੀ ਖਾ ਲੈਂਦਾ, ਕੋਈ ਦਿੱਕਤ ਨਹੀਂ ਆਉਂਦੀ ਹੈ ਜੀ।
ਤੇ ਜਿਹੜਾ ਪ੍ਰੋਟੀਨ ਦੀ ਕਮੀ ਕਿਵੇਂ ਪੂਰੀ ਕਰਦੇ ਹੋ ਫਿਰ?
ਪ੍ਰੋਟੀਨ ਦੀ ਮੈਂ ਸਵੇਰੇ ਆਹ ਪੀਂਦਾ ਜੀ ਆਪਣਾ ਬਦਾਮ, ਸ਼ਾਮ ਰਾਤ ਨੂੰ ਭਿਉਂ ਕੇ ਰੱਖਦਾ।
ਹਾਂ ਹਾਂ।
ਬਦਾਮ, ਅਖਰੋਟ, ਆਪਣੇ ਦਾਖਾਂ ਜੀ, ਇਹ ਵੀ ਕੁੰਡੇ 'ਚ ਰਗੜ ਕੇ ਬਣਾ ਕੇ ਦੁੱਧ ਬਣਾ ਕੇ ਉਹਦਾ ਹੀ ਬਦਾਮਾਂ ਦੁੱਧ ਬਣਾ ਕੇ ਪੀਂਦਾ।
ਹਾਂ ਹਾਂ। ਠੀਕ ਹੈ। ਤਾਂ ਕੁੰਡੇ 'ਚ ਕਿੰਨੇ ਕੁ ਬਦਾਮ ਤੇ ਕਿੰਨੇ ਕੁ ਅਖਰੋਟ ਤੇ?
ਮੈਂ 10 ਕੁ ਬਦਾਮ, ਦੋ ਦੋ ਅਖਰੋਟ, ਥੋੜ੍ਹੀਆਂ ਦਾਖਾਂ, ਦੋ ਖਜੂਰਾਂ, ਉਹ ਪਾ ਕੇ।
ਹਾਂ। ਠੀਕ ਹੈ। ਤੇ ਇਹਦਾ ਜਿਹੜਾ ਤੁਸੀਂ ਦੁੱਧ ਬਣਾ ਲੈਂਦੇ ਹੋ?
ਹਾਂ, ਇਹਦਾ ਹਾਂ, ਇਹਦਾ ਦੁੱਧ ਮੰਨ ਲਓ ਜਾਂ ਸੇਕ ਕਰ ਲਓ।
ਹੂੰ ਹੂੰ।
ਉਹ ਕੁੰਡੇ 'ਚ, ਮੈਂ ਕੁੰਡੇ 'ਚ ਰਗੜਦਾ ਜ਼ਿਆਦਾਤਰ ਜੀ।
ਕੁੰਡੇ 'ਚ ਰੱਖਣਾ? ਠੀਕ ਹੈ। ਤੇ ਉਹ ਸੋਟਾ ਜਿਹੜਾ ਹੁੰਦਾ ਉਹ ਨਿੰਮ ਦਾ ਹੀ ਹੁੰਦਾ?
ਉਹ ਨਿੰਮ ਦਾ ਜੀ, ਨਿੰਮ ਦਾ ਜੀ।
ਨਿੰਮ ਦੇ ਸੋਟੇ ਦੇ ਨਾਲ ਤੁਸੀਂ ਇਹ ਕਰਦੇ ਹੋ।
ਹਾਂਜੀ।
ਹੁਣ ਤੁਸੀਂ ਤਾਂ ਜਿਹੜਾ ਇਹ ਆਪਣੇ ਆਪ ਨੂੰ ਜਿਹੜਾ ਠੀਕ ਕਰ ਲਿਆ, ਤੇ ਕੀ ਤੁਹਾਨੂੰ ਦੇਖ ਕੇ ਕਿਸੇ ਹੋਰ ਨੂੰ ਪ੍ਰੇਰਨਾ ਮਿਲੀ ਜਾਂ ਤੁਹਾਨੂੰ ਦੇਖ ਕੇ ਕੁਝ ਹੋਰ ਨੂੰ ਲੱਗਿਆ ਵੀ ਇਹ ਕਰਨਾ ਚਾਹੀਦਾ ਆਪਾਂ ਨੂੰ?
ਹਾਂਜੀ। ਬਿਲਕੁਲ, ਮੇਰੀ ਬੇਟੀ ਵੀ ਇਸ ਤਰ੍ਹਾਂ ਹੀ ਖਾਂਦੀ ਹੈ ਜੀ।
ਅੱਛਾ।
ਉਹ ਵੀ ਮਤਲਬ ਬਹੁਤ ਘੱਟ ਮਿੱਠਾ ਖਾਂਦੀ ਹੈ, 5-7-10% ਮਸਾਂ ਖਾਂਦੀ ਉਹ ਵੀ।
ਤੇ ਤੁਹਾਡੇ ਵਾਈਫ?
ਉਹ ਵੀ ਬਹੁਤ ਘੱਟ ਖਾਂਦੇ ਜੀ। ਮੇਰੇ ਨਾਲ ਦੇਖ ਕੇ ਐਕਸਰਸਾਈਜ਼ ਵੀ ਕਰਦੇ ਆ, ਉਹ ਡੇਲੀ ਕਰਦੇ ਆ, ਉਹ ਕਰਨ ਲੱਗ ਗਏ ਉਹ।
ਕਿਆ ਬਾਤ। ਹੂੰ ਹੂੰ।
ਮੈਂ ਵੀ ਡੇਲੀ ਐਕਸਰਸਾਈਜ਼ ਕਰਦਾ ਜੀ, ਡੇਲੀ 5-6 ਕਿਲੋਮੀਟਰ ਸੈਰ ਕਰਕੇ ਆਉਣਾ, ਫਿਰ ਯੋਗਾ ਵੀ ਕਰਦਾ।
ਹੂੰ ਹੂੰ।
ਤੇ ਘਰ 'ਚ ਬਜ਼ੁਰਗ ਵੀ ਹੈਗੇ ਨੇ?
ਨਹੀਂ, ਬਜ਼ੁਰਗ ਨਹੀਂ।
ਠੀਕ ਹੈ। ਕਿਸੇ ਹੋਰ ਨੂੰ ਵੀ ਤੁਹਾਡੇ ਤੋਂ ਫਾਇਦਾ ਹੋਇਆ?
ਬਹੁਤ ਬਹੁਤ ਲੋਕਾਂ ਨੂੰ ਮੈਂ ਦੱਸਿਆ ਜੀ, ਬਹੁਤ ਲੋਕ ਮਤਲਬ ਲਾਏ ਨੇ। ਇਸ ਡਾਈਟ ਦੇ ਵੀ ਲਾਏ ਨੇਗੇ। ਬਹੁਤ ਲੋਕ ਮੰਨਦੇ ਵੀ ਨੇਗੇ। ਫਾਸਟਿੰਗ ਵੀ ਕਰਦਾ ਮੈਂ ਕਦੇ ਨਾ ਕਦੇ।
ਕਦੇ ਕਦੇ ਫਾਸਟਿੰਗ?
ਹਾਂਜੀ।
ਠੀਕ ਹੈ।
ਹੋਰ ਯਾਰ ਦੋਸਤ ਬਹੁਤ ਮੈਂ ਜਿਹੜੇ ਮੰਨਦੇ ਨੇ ਉਹਨਾਂ ਨੂੰ ਦੱਸੀਦਾ ਜੀ।
ਦੱਸਦੇ ਹੋ।
ਕਾਫੀ ਲੋਕ ਮੰਨਦੇ ਨੇ, ਬਾਕੀ ਬਹੁਤ ਬਹੁਤ ਘੱਟ ਮੰਨਦੇ ਵੀ ਬਹੁਤ ਘੱਟ ਨੇ, ਐਸੀ ਗੱਲ ਨਹੀਂ ਹੈਗੀ। ਆਪਾਂ ਕਹਿੰਦੇ ਹਰੇਕ ਮੰਨ ਜਾਂਦਾ, ਨਹੀਂ ਮੰਨਦਾ ਜੀ।
ਤੇ ਤੁਸੀਂ ਰਵਿੰਦਰ ਸੇਨ ਦੀਆਂ ਵੀਡੀਓਜ਼ ਬਾਰੇ ਕੁਝ ਹੋਰ ਕਹਿਣਾ ਚਾਹੋਗੇ?
ਬਸ ਉਹਨਾਂ ਦੀ ਜਿਹੜੀਆਂ ਵੀਡੀਓ ਦੇਖਦੇ ਆ, ਗਿਆਨ ਭਰਪੂਰ ਹੁੰਦੀਆਂ ਜੀ। ਵਧੀਆ ਲੱਗਦੀਆਂ ਨੇਗੀਆਂ, ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਮੈਂ ਤਾਂ ਉਹਨਾਂ ਨੂੰ ਵੀਡੀਓ ਦੇਖ ਦੇਖ ਕੇ ਹੀ ਸਾਰਾ ਕੁਝ ਉਹ ਕਰਿਆ। ਮੈਂ ਤਾਂ ਕਿਸੇ ਤੋਂ ਕੁਝ ਲੈਤਾ ਹੀ ਨਹੀਂ ਗਾ, ਨਾ ਹੀ ਕਿਸੇ ਤੋਂ ਟ੍ਰੀਟਮੈਂਟ ਲਿੱਤਾ ਜਾਂ ਨਾ ਹੀ ਕਿਸੇ ਤੋਂ ਆਪਾਂ ਕੋਈ ਪੁੱਛਿਆ ਕਿਸੇ ਤੋਂ, ਬਸ ਉਹ ਦੇਖ ਕੇ ਹੀ।
ਠੀਕ ਹੈ।
ਹਾਂਜੀ।
ਤੁਸੀਂ ਆਪ ਤਾਂ ਜਿਹੜੇ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕਾਫੀ ਬੈਨੀਫਿਟ ਹੋ ਗਿਆ, ਹੁਣ ਤੁਸੀਂ ਕਿਸੇ ਸਾਹਮਣੇ ਤੁਹਾਨੂੰ ਹਜ਼ਾਰਾਂ ਲੋਕ ਦੇਖ ਰਹੇ ਨੇ, ਕੀ ਕੁਝ ਉਹਨਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ, ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿੰਦਾ ਵੀ ਇੱਕ ਤਾਂ ਬੇਕਰੀ ਪ੍ਰੋਡਕਟ ਬੰਦ ਕਰੋ ਜੀ, ਜਿਹੜਾ ਡੱਬਾ ਬੰਦ ਪੈਕਿੰਗ ਵਾਲੀ ਕੋਈ ਚੀਜ਼ ਵੀ ਆ, ਜੇ ਕਿਸੇ ਨੇ ਠੀਕ ਹੋਣਾ, ਉਹ ਉਹਨਾਂ ਨੂੰ ਬੰਦ ਕਰਨੀ ਪੈਣੀ ਹੈ ਜੀ। ਉਦੋਂ ਬਿਨਾਂ ਤੁਸੀਂ ਠੀਕ ਨਹੀਂ ਹੋਣਾ, ਕਿਉਂਕਿ ਅੱਜ ਕੱਲ੍ਹ ਆਪਣੇ ਕੋਲ ਜਿਹੜੀਆਂ ਰੇਹਾਂ ਸਪਰੇਹਾਂ ਵਾਲਾ ਬਹੁਤ ਜ਼ਿਆਦਾ ਆ ਰਿਹਾ ਜੀ। ਜੇ ਤੁਸੀਂ ਮਤਲਬ ਸਹੀ ਖਾਓਗੇ ਤਾਂ ਤੁਹਾਡੀ ਸਿਹਤ ਠੀਕ ਰਹੂਗੀ, ਨਹੀਂ ਦਿੱਕਤਾਂ ਬਹੁਤ ਜ਼ਿਆਦਾ ਨੇ ਜੀ, ਹਰੇਕ ਬੰਦਾ ਬਿਮਾਰ ਹੈ ਜੀ।
ਮੰਨ ਲਓ ਤੁਹਾਡੇ ਸਾਹਮਣੇ ਕੋਈ ਬੰਦਾ ਬਿਮਾਰ ਬੈਠਾ, ਤੁਸੀਂ ਉਹਨੂੰ ਕਿਵੇਂ ਸਮਝਾਓਗੇ ਵੀ ਇਹ ਕਿਵੇਂ ਤੁਸੀਂ ਠੀਕ ਹੋਏ ਤੇ ਤੁਸੀਂ ਉਹਨੂੰ ਕੀ ਕਰਨਾ ਚਾਹੀਦਾ?
ਮੈਂ ਤਾਂ ਇਹੀ ਕਹਿੰਦਾ ਵੀ ਇਹ ਇੱਕ ਤਾਂ ਕਣਕ ਦੇ ਚੌਲ ਛੱਡਣੀ ਪਊਗੀ, ਡੇਅਰੀ ਪ੍ਰੋਡਕਟ ਵੀ ਇਹ ਦੁੱਧ ਤੇ ਦਹੀਂ, ਦੁੱਧ ਛੱਡਣਾ ਪੈਣਾ ਗਾ। ਦੁੱਧ ਬਾਰੇ ਮੈਂ ਬਾਹਲਾ ਤੁਹਾਨੂੰ ਬਾਹਲਾ ਗਿਆਨ ਤਾਂ ਨਹੀਂ ਦੇ ਸਕਦਾ ਜੀ, ਪਰ ਮੈਂ ਆਪ ਛੱਡ ਕੇ ਉਹ ਠੀਕ ਹੋਇਆ। ਮੈਂ ਕਿਸੇ ਨੂੰ ਇਹ ਤਾਂ ਨਹੀਂ ਕਹਿੰਦਾ ਵੀ ਤੁਸੀਂ ਛੱਡੋ, ਪਰ ਮੈਂ ਛੱਡ ਕੇ ਠੀਕ ਹੋਇਆ।
ਠੀਕ ਹੈ।
ਮੈਂ ਆਪਣੇ ਬਾਰੇ ਦੱਸ ਸਕਦਾ।
ਠੀਕ ਹੈ। ਹੋਰ ਫੈਟੀ ਲੀਵਰ ਵਾਲਿਆਂ ਨੂੰ ਕੀ ਕਹੋਗੇ?
ਫੈਟੀ ਲੀਵਰ ਜੇ ਤੁਸੀਂ ਡਾਈਟ ਠੀਕ ਕਰ ਲਓਗੇ, ਤੁਹਾਡਾ ਇਕੱਲਾ ਇਹ ਨਹੀਂ ਹੈਗਾ ਵੀ ਤੁਹਾਡਾ ਸ਼ੂਗਰ ਹੀ ਠੀਕ ਹੋਊ, ਸਾਰਾ ਤੁਹਾਡਾ ਸਾਰੀ ਬੋਡੀ ਦੇ ਸਾਰਾ ਕੁਝ ਠੀਕ ਹੋਊਗਾ। ਫੈਟੀ ਲੀਵਰ ਵੀ ਠੀਕ ਹੋਊਗਾ, ਬੀਪੀ ਵੀ ਠੀਕ ਹੋਊਗਾ, ਹੋਰ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਉਹ ਵੀ ਠੀਕ ਹੋਣਗੀਆਂ। ਹਾਂਜੀ।
ਬਹੁਤ ਧੰਨਵਾਦ ਜੀ ਸੁਰਜੀਤ ਸਿੰਘ ਜੀ। ਮੈਨੂੰ ਲੱਗਦਾ ਹੈ ਕਿ ਤੁਹਾਡੇ ਵੱਲੋਂ ਦਿੱਤੀ ਗਈ ਪ੍ਰੇਰਨਾ, ਤੁਹਾਡੇ ਵੱਲੋਂ ਦਿੱਤਾ ਗਿਆ ਗਿਆਨ, ਤੁਹਾਡੇ ਵੱਲੋਂ ਦਿੱਤਾ ਗਿਆ ਐਕਸਪੀਰੀਅੰਸ ਜਿਹੜਾ ਉਹ ਬਹੁਤ ਸਾਰੇ ਲੋਕਾਂ ਨੂੰ ਇਹ ਫਾਇਦਾ ਪਹੁੰਚਾਏਗਾ ਤੇ ਉਹ ਵੀ ਤੁਹਾਡੇ ਜਿਹੜੀ ਆ ਉਹ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਜਿਹੜੇ ਉਹ ਕਾਫੀ ਉਹਨਾਂ ਨੂੰ ਬੈਨੀਫਿਟ ਹੋਏਗਾ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਡਾਈਟ ਨੂੰ ਇਸੇ ਤਰੀਕੇ ਨਾਲ ਫੋਲੋ ਕਰੋਗੇ ਤੇ ਅੱਗੇ ਜਿਹੜੇ ਚਾਰ ਲੋਕਾਂ ਨੂੰ ਸ਼ੇਅਰ ਵੀ ਕਰ ਦਿਆ ਕਰੋਗੇ ਵੀਡੀਓ ਸਾਡੀਆਂ।
ਬਿਲਕੁਲ, ਉਹ ਤਾਂ ਹੁਣ ਵੀ ਸ਼ੇਅਰ ਕਰਦਾ ਜੀ ਮੈਂ।
ਬਿਲਕੁਲ, ਤੇ ਉਹ ਸ਼ੇਅਰ ਕਰੋਗੇ ਤੇ ਉਹਦੇ ਨਾਲ ਜਿਹੜਾ ਚਾਰ ਲੋਕਾਂ ਨੂੰ ਫਾਇਦਾ ਹੋਰ ਹੋਏਗਾ। ਇਹੋ ਸਾਡੀ ਬੇਨਤੀ ਜਿਹੜੀ ਹੈ ਸਾਰਿਆਂ ਨੂੰ ਰਹਿੰਦੀ ਹੈ ਕਿ ਜੇਕਰ ਕਿਸੇ ਇੱਕ ਬੰਦੇ ਨੂੰ ਵੀ ਫਾਇਦਾ ਹੁੰਦਾ ਤਾਂ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰੋ। ਸ਼ੁਕਰੀਆ ਤੁਹਾਡਾ।
ਧੰਨਵਾਦ।
ਸੋ ਸੁਰਜੀਤ ਸਿੰਘ ਜੀ ਤੋਂ ਆਪਾਂ ਜਾਣਿਆ ਕਿ ਕਿਸ ਤਰੀਕੇ ਦੇ ਨਾਲ ਇਹ ਪਿਛਲੇ ਲੰਮੇ ਸਮੇਂ ਤੋਂ ਇੱਕ ਗੰਦੀ ਆਦਤ ਆਪਾਂ ਕਹਿ ਸਕਦੇ ਹਾਂ, ਸ਼ਰਾਬ ਪੀਣਾ ਕੋਈ ਚੰਗੀ ਆਦਤ ਨਹੀਂ ਹੁੰਦੀ। ਇਹ ਇੱਕ ਸ਼ਰਾਬ ਦੀ ਲਤ ਦੇ ਵਿੱਚ ਇਨਵੋਲਵ ਸੀਗੇ ਤੇ ਉਹਦੇ ਕਰਕੇ ਇਹਨਾਂ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਆਈ, ਸ਼ੂਗਰ ਦੀ ਪ੍ਰੋਬਲਮ ਆ ਗਈ। ਸ਼ੂਗਰ ਤੇ ਫੈਟੀ ਲੀਵਰ ਦੀ ਪ੍ਰੋਬਲਮ ਨੂੰ ਸੋਲਵ ਕਰਨ ਲਈ ਇਹਨਾਂ ਨੇ ਕੁਝ ਅੰਗਰੇਜ਼ੀ ਦਵਾਈਆਂ ਲਿੱਤੀਆਂ, ਜਿਸ ਤੋਂ ਬਾਅਦ ਇਹਨਾਂ ਨੂੰ ਬੀਪੀ ਵੀ ਰਹਿਣ ਲੱਗ ਗਿਆ, ਯਾਨੀ ਸਾਈਡ ਇਫੈਕਟ ਨਿਕਲ ਕੇ ਆਇਆ ਉਹਦਾ। ਇਸ ਦੌਰਾਨ ਇਹਨਾਂ ਨੇ ਸਾਡੀਆਂ ਵੀਡੀਓ ਦੇਖਣੀਆਂ ਸ਼ੁਰੂ ਕੀਤੀਆਂ, ਖਾਸ ਕਰਕੇ ਰਵਿੰਦਰ ਸੇਨ ਜੀ ਦੀਆਂ। ਤੇ ਉਹ ਵੀਡੀਓ ਦੇਖਣ ਤੋਂ ਬਾਅਦ ਜਦੋਂ ਇਹਨਾਂ ਨੇ ਉਹ ਡਾਈਟ ਫੋਲੋ ਕਰਨੀ ਸ਼ੁਰੂ ਕੀਤੀ, ਉਹ ਚੀਜ਼ਾਂ ਮਨ੍ਹਾ ਕਰਤੀਆਂ ਆਪਣੇ ਆਪ ਨੂੰ ਵੀ ਮੈਂ ਇਹ ਚੀਜ਼ਾਂ ਨਹੀਂ ਲੈਣੀਆਂ, ਖਤਮ, ਉਹ ਚੀਜ਼ਾਂ ਜਿਹੜੀਆਂ ਬੰਦ ਕਰ ਦਿੱਤੀਆਂ, ਕਣਕ, ਚੌਲ, ਦੁੱਧ, ਰਿਫਾਈਨਡ ਚੀਨੀ, ਚਿੱਟਾ ਨਮਕ, ਜਿਹੜਾ ਇਸ ਤੋਂ ਇਲਾਵਾ bakery product, milk product, junk food, ਇਹ ਸਾਰੇ ਜਦੋਂ ਬੰਦ ਕਰ ਦਿੱਤੇ ਤੇ ਇਹਨਾਂ ਦੀ ਸ਼ੂਗਰ ਜਿਹੜੀ ਹੈ ਉਹ ਆਪਣੇ ਆਪ ਠੀਕ ਹੋ ਗਈ। ਇਹਨਾਂ ਦਾ ਬੀਪੀ ਜਿਹੜਾ ਪਹਿਲਾਂ 150 ਕ੍ਰਾਸ ਕਰ ਜਾਂਦਾ ਸੀ, ਉਹ ਅੱਜ ਇਹਨਾਂ ਦਾ ਜਿਹੜਾ ਉਹ 80, 100, 120 ਦੇ ਕਰੀਬ ਰਹਿੰਦਾ ਹੈ, 170, 110 ਦੇ ਕਰੀਬ, 80, 120 ਦੇ ਕਰੀਬ ਰਹਿੰਦਾ ਹੈ। ਤੇ ਇਹਨਾਂ ਦੇ ਸਰੀਰ ਦੇ ਵਿੱਚੋਂ ਫੈਟੀ ਲੀਵਰ ਦੀ ਜਿਹੜੀ ਸਮੱਸਿਆ ਉਹ ਸਦਾ ਲਈ ਚਲੀ ਗਈ ਹੈ। ਇਹਨਾਂ ਨੂੰ ਅੱਜ ਕੋਈ ਸਮੱਸਿਆ ਨਹੀਂ। ਇੱਥੋਂ ਤੱਕ ਕਿ ਜਦੋਂ ਇਹ ਆਪ ਠੀਕ ਹੋਏ ਤੇ ਇਹਨਾਂ ਦੀ ਪਤਨੀ, ਧਰਮ ਪਤਨੀ, ਜਿਹੜੇ ਕਿ ਇਹਨਾਂ ਦੇ ਨਾਲ ਰਹਿੰਦੇ ਸੀ, ਉਹਨਾਂ ਨੂੰ ਵੀ ਇਹਨਾਂ ਨੂੰ ਦੇਖਣ ਤੋਂ ਬਾਅਦ ਪ੍ਰੇਰਨਾ ਮਿਲੀ। ਉਹਨਾਂ ਨੇ ਵੀ ਉਹ ਡਾਈਟ ਫੋਲੋ ਕਰਨੀ ਸ਼ੁਰੂ ਕਰ ਦਿੱਤੀ। ਕਣਕ ਤੇ ਚੌਲ ਛੱਡ ਦਿੱਤੇ ਗਏ, ਦੁੱਧ ਬਿਲਕੁਲ ਬੰਦ ਕਰ ਦਿੱਤਾ ਗਿਆ, ਜੋ ਡਾਈਟ ਇਹ ਫੋਲੋ ਕਰ ਰਹੇ ਸੀ ਉਹੀ ਕਰਨਾ ਸ਼ੁਰੂ ਕਰਤਾ। ਪਰਿਵਾਰ ਦੇ ਵਿੱਚ ਜਦੋਂ ਦੋ ਬੰਦੇ ਮਾਤਾ ਪਿਤਾ ਕਰਦੇ ਨੇ ਤੇ ਬੱਚਿਆਂ ਤੇ ਵੀ ਅਸਰ ਪੈਂਦਾ। ਬੱਚੇ ਨੇ, ਇਹਨਾਂ ਦੀ ਬੇਟੀ ਨੇ ਵੀ ਉਹੀ ਅੱਜ ਫੋਲੋ ਕਰਨਾ ਸ਼ੁਰੂ ਕੀਤਾ ਹੋਇਆ ਤੇ ਅੱਜ ਬੇਟੀ ਆਪ ਤੇ ਪੂਰਾ ਪਰਿਵਾਰ ਹੀ ਤੰਦਰੁਸਤ ਨਹੀਂ ਹੈਗੇ, ਬਲਕਿ ਅੱਜ ਇਹ ਹੋਰ ਵੀ ਲੋਕਾਂ ਨੂੰ ਪ੍ਰੇਰਨਾ ਦੇ ਰਹੇ ਨੇ, ਹੋਰ ਵੀ ਲੋਕਾਂ ਨੂੰ ਕਹਿ ਰਹੇ ਨੇ ਕਿ ਇਹ ਚੀਜ਼ਾਂ ਛੱਡੋ, ਤਾਂ ਹੀ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਪੂਰੀ ਪ੍ਰੇਰਨਾਦਾਇਕ ਤੇ ਇੱਕ ਐਜੂਕੇਸ਼ਨਲ ਵੀਡੀਓ ਦੇ ਰੂਪ ਦੇ ਵਿੱਚ ਤੁਹਾਡੇ ਸਰੀਰ, ਤੁਹਾਡੇ ਜ਼ਿਹਨ ਦੇ ਉੱਤੇ ਅਸਰ ਜ਼ਰੂਰ ਕਰੇਗੀ। ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜੇਕਰ ਕਿਸੇ ਨੇ ਵੀਡੀਓ ਇਹਨਾਂ ਨੂੰ ਸ਼ੇਅਰ ਕੀਤੀ ਸੀ ਤੇ ਅੱਜ ਇਹ ਬਿਲਕੁਲ ਤੰਦਰੁਸਤ ਨੇ, ਤੇ ਵੀਡੀਓ ਦੇਖਣ ਦਾ ਹੀ ਨਤੀਜਾ ਹੈ। ਤੇ ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਤੇ ਕੋਈ ਨਾ ਕੋਈ ਇਸ ਵੀਡੀਓ ਨੂੰ ਵੀ ਜ਼ਰੂਰ ਵੇਖੇਗਾ। ਤੇ ਕਹਿੰਦੇ ਨੇ, "हाथ कंगन को आरसी क्या और पढ़े लिखे को फारसी क्या", ਹਿੰਦੀ ਦਾ ਇੱਕ ਕਹਾਵਤ ਹੈ। ਤੁਹਾਡੇ ਸਾਹਮਣੇ ਸਬੂਤ ਹੈ ਕਿ ਵੀਡੀਓ ਦੇਖਣ ਤੋਂ ਬਾਅਦ ਕਿਸ ਤਰ੍ਹਾਂ ਸੁਰਜੀਤ ਸਿੰਘ ਜੀ ਅੱਜ ਆਪਣੀ ਤੰਦਰੁਸਤੀ ਹਾਸਲ ਕਰ ਰਹੇ ਨੇ। ਤੇ ਜੇਕਰ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਤੇ ਕੋਈ ਅਜਿਹਾ ਹੀ ਸੁਰਜੀਤ ਸਿੰਘ ਜੀ ਵਰਗਾ ਕੋਈ ਹੋਰ ਇਨਸਾਨ ਇਸ ਵੀਡੀਓ ਤੋਂ ਫਾਇਦਾ ਲੈ ਲੈਂਦਾ ਹੈ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEW LIFE HERBAL, ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।